ਜੋ ਜਨਨ ਜਿਹੜਾ ਤੁਸੀਂ ਅੱਜ ਸਕੂਲ ਦਾ ਦੌਰਾ ਕੀਤਾ ਹੈ ਕਿੰਨੇ ਕਿੰਨੇ ਸਕੂਲਾਂ ਦਾ ਦੌਰਾ ਕਰਦੇ ਹੋ ਤੇ ਕਿਹਾ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਤੁਸੀਂ ਅੱਜ ਉਹਦੇ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ ਜਦੋਂ ਸੰ 2022 ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ પાਕੇ ਉਹਦੇ ਸਰਕਾਰ ਬਣਾਈ ਸੀ ਤਉ ਉਹਦਾ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ ਤਾ ਉਹਦੇ ਤਹਿਤ ਪੰਜਾਬ ਦੇ 3 ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ ਉਸੇ ਦੇ ਚੱਲਦੇ ਅੱਜ ਮੈਂ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ 6 ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ ਅੱਜ ਆਪਾਂ 7 ਤਰੀਕ April ਦੇ ਮਹੀਨੇ ਦੇ ਵਿੱਚ 2025 ਹੈ ਅੱਜ ਦੇ ਦਿਨ ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ ਅੱਜ ਅਸੀਂ 6 ਸਕੂਲਾਂ ਦੇ ਵਿੱਚ ਵਿజిਟ ਕਰਕੇ ਇਹਦਾ ਉਦਘਾਟਨ ਕੀਤਾ ਹੈ 6 ਸਕੂਲਾਂ ਦਾ ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਝ ਆਕੜੇ ਦੱਸਣ ਜਾ ਰਿਹਾ ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆਕੜੇ ਬੜੇ ਵੱਡੇ ਆਕੜੇ ਨੇ ਰਹਾਉਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦਿਵਾਰੀ ਕਰਾਈ ਹੈ ਇਸ ਚਾਰ ਦਿਵਾਰੀ ਦੇ ਉੱਤੇ 19 ਲੱਖ ਰੁਪਏ ਅਸੀਂ ਖਰਚੇ ਜੀ ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ ਉੱਥੇ ਕੁਝ ਰਿਪੇਅਰਸ ਹੀ ਰਿਪੇਅਰ ਵੀ ਕੀਤੀ ਆ ਇਹਦੇ ਤੇ 1 ਲੱਖ ਰੁਪਇਆ ਖਰਚਿਆ। ਉਸ ਤੋਂ ਬਾਅਦ ਜੋ ਆਪਾਂ ਲਨਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੇਖਿਆ ਜਿੱਥੇ ਹੁਣ ਆਪਾਂ ਬੈਠੇ ਆ ਇਹਦੇ ਚ ਅਸੀਂ ਦੋ ਕਲਾਸਰੂਮ ਵੱਡੇ ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ ਜਿਹਦੇ ਤੇ 15 ਲੱਖ 2000 ਰੁਪਇਆ ਲੱਗਿਆ ਤੇ ਦੋ ਅਤੁੱਧ ਆਧੁਨਿਕ ਤਰੀਕੇ ਦੀਆਂ ਲੈਬ ਲੈਬੈਟਰੀਜ਼ ਬਣਾਈਆਂ ਨੇ ਜਿਹਦੇ ਤੇ 15 ਲੱਖ 2000 ਰੁਪਇਆ ਉਧਰ ਤੇ ਲੱਗਿਆ ਤੇ ਅਸੀਂ ਉਹ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ ਕੁੜੀਆਂ ਦੇ ਲਈ ਉਹਦੇ ਤੇ ਸਾਡਾ 1.5 ਲੱਖ ਰੁਪਇਆ ਲੱਗਿਆ ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ 166000 ਰੁਪਇਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ ਚ ਲੱਗਿਆ ਤੇ ਰਤਨਹੀੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ 3 ਕਮਰੇ ਬਣੇ ਨੇ ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ ਇਹਦੇ ਤੇ 1850000 ਰੁਪਇਆ ਲੱਗਿਆ ਬਣ ਕੇ ਤਿਆਰ ਹੋ ਚੁੱਕੇ ਨੇ ਤੁਸੀਂ ਦੇਖ ਸਕਦੇ ਹੋ ਵਿজিট ਕਰ ਸਕਦੇ ਹੋ ਤੇ ਗੋਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦਿਵਾਰੀ ਕਰਾਈ ਹੈ ਮੈਂ ਜਦੋਂ ਗਿਆ ਸੀ ਉੱਥੇ ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰਦੁواری ਕਰਾ ਦਿਓ 4,75,000 ਰੁਪਏ ਦੀ ਅਸੀਂ ਚਾਰਦੁواری ਕਰਾਈ ਹੈ ਉੱਥੇ ਤੇ ਉੱਥੇ ਬਾਥਰੂਮ ਬਣਵਾਏ ਨੇ 1,40,000 ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ ਤੇ ਗੋਹ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰਦੁਵਾਰੀ ਦਾ ਕੰਮ ਸੀ ਉਹ ਕਰਵਾਇਆ ਪੂਰਾ ਸਾਡਾ 2 ਲੱਖ ਰੁਪਇਆ ਉਹਦੀ ਚਾਰਦੁਵਾਰੀ ਦੇ ਉੱਤੇ ਲੱਗੇ ਸੋ ਇਹ ਅੱਜ ਦੇ 6 ਸਕੂਲ ਸੀਗੇ ਐਵੇਂ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ ਪਰਸੋਂ ਨੂੰ ਵੀ ਸਾਡੇ 6 ਸਕੂਲਾਂ ਦਾ ਅਸੀਂ ਉਦਘਾਟਨ ਕਰਨਾ ਹੈ ਫਿਰ ਇੱਕ ਦਿਨ ਛੱਡ ਕੇ ਫੇਰ 6 ਸਕੂਲਾਂ ਦਾ ਕਰਨਾ ਐਡਾ ਕਰਕੇ ਇਹ ਅਸੀਂ ਜਾਨੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ ਉਹਦੇ ਵਿੱਚ ਤਕਰੀਬਨ ਤਕਰੀਬਨ ਪਾਉਣੇ 18000 ਕਰੋੜ ਰੁਪਈਆ ਜਾਨੀ ਕਿ 17750 ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ ਜਿਸ ਦੇਸ਼ ਦਾ ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ ਉਹ ਪੜ੍ਹਿਆ ਲਿਖਿਆ ਬੱਚਾ ਇਹਨਾਂ ਬੱਚਿਆਂ ਚੋਂ ਕੋਈ ਡਾਕਟਰ ਬੰਨਾ ਹੈ ਇਹਨਾਂ ਬੱਚਿਆਂ ਚੋਂ ਕੋਈ ਇੰਜੀਨੀਅਰ ਬੰਨਾ ਹੈ ਇਹਨਾਂ ਬੱਚਿਆਂ ਚੋਂ ਕੋਈ ਕੱਲ ਨੂੰ ਕੋਈ ਸਾਇੰਟਿਸਟ ਬੰਨਾ ਹੈ ਇਹਨਾਂ ਬੱਚਿਆਂ ਨੇ ਵਟੇ ਹੋ ਕੇ ਕਿਸੇ ਦੇ ਪੋਲੀਟੀਸ਼ੀਅਨ ਬਣ ਜਾਣਾ ਕੋਈ ਐਮਐਲਏ ਬਣੂ ਕੋਈ ਮੰਤਰੀ ਬਣੂ ਕੋ ਚੀਅਰਮੈਨ ਬਣੂ ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ ਬਾਬਾ ਸਾਹਿਬ ਡਾਕਟਰ ਭੀਮਦਾਓਂ ਦੇਵਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਨਾ ਇਹ ਛੇੜਨੀ ਦਾ ਦੁੱਧ ਵਰਗੀ ਹੁੰਦੀ ਹੈ ਜਿਨੇ ਦੁੱਧ ਪੀਤਾ ਹੋ ਸਿੱਖਿਆ ਦਾ ਉਹ ਦਿਖਾ ਦੇਗਾ ਜ਼ਰੂਰ ਸੋ ਜਿਹੜੇ ਬੱਚੇ ਪੜ੍ਹ ਲਿਖ ਕੇ ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ ਚੰਗੇ ਸੁਹਿਰਦ ਸਮਾਜ ਦਾ ਨਿਰਮਾਣ ਕਰਦੇ ਤਾਂ ਜੋ ਉਸ ਲਈ ਇਕੱਠੇ ਹੋਏ ਸੀ ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆંકੜੇ ਦੱਸੇ ਨੇ ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ ਹੈ ਕਈ ਕਰੋੜ ਰੁਪਇਆ ਲਾ ਕੇ ਆ ਸਿਰਫ ਅਸੀਂ ਹਲੇ ਅੱਜ ਦੇ 6 ਸਕੂਲਾਂ ਦਾ ਦੱਸਿਆ ਪਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਵਿੱਚ ਬੁਲਾ ਕੇ ਐਡਾ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ ਧੰਨਵਾਦ ਬਸ ਇੱਕ ਛੋਟਾ ਜਿਹਾ ਹੋਰ ਕਿ ਵੀ ਕੋਈ ਖੰਨੇ ਤੋਂ ਆਏ ਇਹ ਜਿਹੜੀ ਰੋਡ ਦਾ ਇਹ ਨਾ ਪੁਲਾ ਹੈ ਬਹੁਤ ਜ਼ਿਆਦਾ ਤਸੱਜੋਬ ਹੋਇਆ ਪਿਆ ਬੜੇ ਐਕਸੀਡੈਂਟ ਜਿਹੜੇ ਆ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਆਪਣੀ ਉਭੋ ਹੈ ਨਾ ਇਹਨੂੰ ਆਪਾਂ ਸਿੱਖਿਆ ਤੇ ਰੱਖਾਂਗੇ ਇਹਦੇ ਲਈ ਆਪਾਂ ਅਲੱਗ ਤੋਂ ਇੱਕ ਹੈ ਜਿਹੜੀ